ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਸ਼ਲਗਮ ਦੀ ਸਬਜ਼ੀ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੇ ਬਹੁਤ ਹੀ ਵਧੀਆ ਬਣਾ ਕੇ ਅਸੀਂ ਸ਼ਲਗਮ ਦੀ ਸਬਜ਼ੀ ਤਿਆਰ ਕਰਾਂਗੇ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਬਹੁਤ ਹੀ ਵਧੀਆ ਸਾਡੇ ਸ਼ਲਗਮ ਬਣ ਕੇ ਤਿਆਰ ਹੋਏ ਨੇ। ਸੋ ਤੁਸੀਂ ਵੀ ਇਸ ਤਰੀਕੇ ਦੇ ਨਾਲ ਟਰਾਈ ਕਰਿਓ। ਤੋ ਹੁਣ ਅਸੀਂ ਬਿਨਾਂ ਕਿਸੇ ਦੇਰੀ ਦੇ ਸ਼ਲਗਮ ਬਣਾਉਣਾ ਸਟਾਰਟ ਕਰਦੇ ਹਾਂ। ਤੋ 2 ਕਿਲੋ ਸ਼ਲਗਮ ਲਏ ਨੇ ਅਸੀਂ, ਦੋਨਾਂ ਸਾਈਡ ਤੋਂ ਇਸ ਤਰੀਕੇ ਨਾਲ ਕੱਟ ਕਰਕੇ ਤੇ ਪਤਲਾ ਪਤਲਾ ਛਿਲਕਾ ਹੈ ਇਸ ਦਾ ਪੀਲਿੰਗ ਕਰ ਲਵਾਂਗੇ, ਜਾਂ ਤੁਸੀਂ ਪੀਲਰ ਦੇ ਨਾਲ ਵੀ ਇਹਦਾ ਛਿਲਕਾ ਉਤਾਰ ਸਕਦੇ ਹੋ। ਫਿਰ ਆਪਾਂ ਸ਼ਲਗਮ ਨੂੰ ਵਾਸ਼ ਕਰਾਂਗੇ। ਵਾਸ਼ ਕਰਨ ਤੋਂ ਬਾਅਦ ਹਾਫ ਸਾਈਜ਼ 'ਚ ਕੱਟ ਕਰਕੇ ਪਤਲੇ ਪਤਲੇ ਸਲਾਈਸ ਦੇ ਵਿੱਚ ਕੱਟ ਕਰ ਲਵਾਂਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ। ਇਸੇ ਤਰੀਕੇ ਦੇ ਨਾਲ ਮੈਂ ਸਾਰੇ ਸ਼ਲਗਮ ਜਿਹੜੇ ਆ ਕੱਟ ਕੇ ਤਿਆਰ ਕਰ ਲਏ ਨੇ। ਹੁਣ ਅਸੀਂ ਕੁੱਕਰ ਨੂੰ ਗੈਸ ਉੱਤੇ ਚੜਾਵਾਂਗੇ। ਇਸ ਦੇ ਵਿੱਚ 2 ਗਲਾਸ ਪਾਣੀ ਐਡ ਕਰਾਂਗੇ ਤੇ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ, 1.5 ਚਮਚ ਹਲਦੀ ਤੇ ਇਸ ਨੂੰ ਆਪਾਂ ਇੱਕ ਉਬਾਲਾ ਆਉਣ ਤੱਕ ਵੇਟ ਕਰਾਂਗੇ। ਜਿਸ ਤਰ੍ਹਾਂ ਹੀ ਇੱਕ ਉਬਾਲਾ ਆਂਦਾ ਹੈ, ਇਸ ਦੇ ਵਿੱਚ ਆਪਾਂ ਸ਼ਲਗਮ ਪਾ ਦਵਾਂਗੇ ਤੇ ਫਿਰ ਆਪਾਂ ਇਸ ਨੂੰ ਕੜਛੀ ਦੇ ਨਾਲ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇੱਕ ਸੀਟੀ ਆਪਾਂ ਤੇਜ਼ ਗੈਸ ਤੇ ਮਰਵਾਵਾਂਗੇ, ਬਾਕੀ ਦੀਆਂ ਪੰਜ ਸੀਟੀਆਂ ਆਪਾਂ ਸਿਮ ਗੈਸ ਤੇ ਮਰਵਾਵਾਂਗੇ। ਇਸ ਨਾਲ ਸ਼ਲਗਮ ਬਹੁਤ ਹੀ ਵਧੀਆ ਬਣ ਕੇ ਸਾਡੇ ਘੁਲ ਕੇ ਤਿਆਰ ਹੋਣਗੇ। ਓਨਾ ਚਿਰ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤਿੰਨ ਵੱਡੇ ਸਾਈਜ਼ 'ਚ ਪਿਆਜ਼, ਇੱਕ ਟੁਕੜਾ ਅਦਰਕ ਦਾ, ਤਿੰਨ ਹਰੀਆਂ ਮਿਰਚਾਂ, ਦੋ ਟਮਾਟਰ, 19-20 ਕਲੀਆਂ ਲਸਣ ਦੀਆਂ। ਇਹਨਾਂ ਸਾਰਿਆਂ ਨੂੰ ਆਪਾਂ ਚੌਪ ਕਰ ਲਵਾਂਗੇ। ਸੋ ਦੂਸਰੀ ਵਾਲੀ ਸਾਈਡ ਤੇ ਸਾਡੇ ਪੰਜ ਸੀਟੀਆਂ ਵੱਜ ਕੇ ਬਿਲਕੁਲ ਤਿਆਰ ਨੇ। ਸੋ ਪੰਜ ਸੀਟੀਆਂ ਦੇ ਵਿੱਚ ਸਾਡੇ ਸ਼ਲਗਮ ਬਿਲਕੁਲ ਘੁਲ ਕੇ ਤਿਆਰ ਨੇ। ਹੁਣ ਅਸੀਂ ਅੱਲਣ ਥੋੜਾ ਥੋੜਾ ਐਡ ਕਰਕੇ ਇਸ ਨੂੰ ਘੋਟਣੇ ਦੇ ਨਾਲ ਆਪਾਂ ਘੋਟਾਂਗੇ। ਸੋ ਚੰਗੀ ਤਰੀਕੇ ਨਾਲ ਘੁੱਟ ਕੇ ਤਿਆਰ ਹੋ ਚੁੱਕਾ ਹੈ ਤੇ ਹੁਣ ਅਸੀਂ ਇਸ ਦੇ ਵਿੱਚ 1.5 ਚਮਚ ਖੰਡ ਦੇ ਪਾਵਾਂਗੇ। ਤੁਸੀਂ ਇਸ ਦੀ ਥਾਂ ਗੁੜ ਵੀ ਪਾ ਸਕਦੇ ਹੋ। ਤੇ ਫਿਰ ਆਪਾਂ ਇਸ ਨੂੰ ਵਧੀਆ ਤਰੀਕੇ ਨਾਲ ਘੋਟ ਕੇ ਤਿਆਰ ਕਰਾਂਗੇ।
ਸ਼ਲਗਮ ਬਹੁਤ ਹੀ ਵਧੀਆ ਘੁਲ ਕੇ ਤਿਆਰ ਹੋ ਚੁੱਕੇ ਨੇ। ਹੁਣ ਇੱਕ ਪੈਨ ਦੇ ਵਿੱਚ 2 ਵੱਡੇ ਚਮਚ ਸਰਸੋਂ ਦਾ ਤੇਲ ਲੈ ਕੇ ਇਸ ਦੇ ਵਿੱਚ ਲਸਣ ਸਭ ਤੋਂ ਪਹਿਲਾਂ ਪਾਵਾਂਗੇ। ਇਸ ਨੂੰ ਹਲਕਾ ਜਿਹਾ ਰੋਸਟ ਕਰਕੇ ਇਸ ਦੇ ਵਿੱਚ ਪਿਆਜ਼, ਅਦਰਕ, ਹਰੀਆਂ ਮਿਰਚਾਂ ਪਾ ਕੇ ਇਸ ਨੂੰ ਵੀ ਚੰਗੀ ਤਰੀਕੇ ਨਾਲ ਭੁੰਨਾਂਗੇ। ਹੁਣ ਬਹੁਤ ਹੀ ਵਧੀਆ ਪਿਆਜ਼ ਭੁੱਜ ਕੇ ਤਿਆਰ ਹੈ। ਹੁਣ ਇਸ ਦੇ ਵਿੱਚ ਐਡ ਕਰਾਂਗੇ ਟਮਾਟਰ। ਟਮਾਟਰ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਆਪਾਂ ਸ਼ਲਗਮ ਇਸ ਦੇ ਵਿੱਚ ਪਾਵਾਂਗੇ। ਤੁਸੀਂ ਚਾਹੋ ਤੇ ਤੜਕਾ ਸ਼ਲਗਮ ਦੇ ਵਿੱਚ ਪਾ ਸਕਦੇ ਹੋ। ਸ਼ਲਗਮ ਨੂੰ ਹੁਣ 4-5 ਮਿੰਟ ਵਾਸਤੇ ਪਕਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਪਾਂ ਇਸ ਦੇ ਵਿੱਚ ਅਲਣ ਪਾਇਆ ਹੋਇਆ ਹੈ। ਤੇ 4-5 ਮਿੰਟ ਪਕਾਉਣ ਤੋਂ ਬਾਅਦ ਇਸ ਦੇ ਵਿੱਚ 1 ਚਮਚ ਗਰਮ ਮਸਾਲਾ ਤੇ ਹਾਫ ਚਮਚ ਲਾਲ ਮਿਰਚ ਪਾਊਡਰ। ਜੇ ਤੁਸੀਂ ਤਿੱਖਾ ਜ਼ਿਆਦਾ ਪਸੰਦ ਕਰਦੇ ਹੋ ਤੇ 1 ਚਮਚ ਪਾ ਸਕਦੇ ਹੋ। ਲਾਲ ਮਿਰਚ ਤੇ ਗਰਮ ਮਸਾਲੇ ਨੂੰ ਸ਼ਲਗਮ ਦੇ ਵਿੱਚ ਮਿਕਸ ਕਰ ਲਵਾਂਗੇ। ਫਿਰ ਇਸ ਦੇ ਉੱਪਰ ਪਾਵਾਂਗੇ ਖੂਬ ਸਾਰਾ ਹਰੀਆ ਧਨੀਆ। ਹਰਾ ਧਨੀਆ ਪਾ ਕੇ ਫਿਰ ਤੋਂ ਮਿਕਸ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਸ਼ਲਗਮ ਬਹੁਤ ਹੀ ਵਧੀਆ ਬਣ ਕੇ ਬਿਲਕੁਲ ਰੈਡੀ ਨੇ। ਸੋ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਜੇ ਆਪ ਜੀ ਨੂੰ ਸ਼ਲਗਮ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਐਂਡ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹਾਲੇ ਤੱਕ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਦ ਤੱਕ ਕੇ ਲਈ bye bye, thanks for watching.